ਹਲਕਾ ਬਸੀ ਪਠਾਣਾ ਤੋਂ ਇੰਚਾਰਜ ਕੁਲਦੀਪ ਸਿੰਘ ਸਿੱਧੂਪੁਰ ਅਤੇ ਪੰਜਾਬ ਦੇ ਮੁੱਖ ਬੁਲਾਰੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਕਹਿਣਾ ਉਹਨਾਂ ਦਾ ਕਿ ਅੱਜ ਪ੍ਰੈਸ ਕਾਨਫਰੰਸ ਕਰਾਉਣ ਦਾ ਕੀ ਏਜੰਡਾ ਸੀ? ਹਾਂ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ।
ਦੇਖੋ, ਵਾਹਿਗੁਰੂ ਜੀ ਕੀ ਫਤਿਹ ਜੀ। ਬੇਨਤੀ ਇਹ ਹੈ, ਅੱਜ ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਇੱਕੋ ਹੀ ਮੁੱਦਾ ਹੈ, ਜਿਹੜੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ, ਝਾੜੂ ਪਾਰਟੀ ਦੀ ਸਰਕਾਰ ਨੇ ਇੰਚਾਰਜ ਲਾਏ ਨੇ, ਉਹ ਇੰਚਾਰਜ ਕੌਣ ਨੇ, ਉਹਨਾਂ ਦਾ ਬੈਕਗ੍ਰਾਉਂਡ ਕੀ ਹੈ, ਇਹ ਅੱਜ ਸਾਨੂੰ ਦੇਖਣ ਦੀ ਜ਼ਰੂਰਤ ਹੈ। ਪੰਜਾਬ ਦੇ ਇੰਚਾਰਜ ਸਤਿੰਦਰ ਜੈਨ ਔਰ ਮਨੀਸ਼ ਸਿਸੋਦੀਆ ਜਿਹੜੇ ਲਾਏ ਨੇ, ਉਹ ਸ਼ਰਾਬ ਦੇ ਘਪਲੇ ਦੇ ਵਿੱਚ ਗ੍ਰਿਫਤਾਰ ਹੋ ਕੇ ਜੇਲ੍ਹਾਂ ਦੀਆਂ ਸਜ਼ਾਵਾਂ ਭੁਗਤ ਚੁੱਕੇ ਨੇ। ਕੀ ਸੇਧ ਦੇਣਗੇ ਸਾਨੂੰ ਉਹ? ਇੱਕ ਪਾਸੇ ਤਾਂ ਪੰਜਾਬ ਦੀ ਸਰਕਾਰ ਕਹਿੰਦੀ ਹੈ ਕਿ ਅਸੀਂ ਨਸ਼ਾ ਮੁਕਤ ਪੰਜਾਬ ਕਰਨਾ ਹੈ, ਨਸ਼ਾ ਵਿਰੁੱਧ ਜਿਹੜਾ ਜੰਗ ਛੇੜਿਆ ਉਹ ਅਸੀਂ ਸਫਲ ਕਰਨਾ ਹੈ। ਇੱਕ ਪਾਸੇ ਉਹਨਾਂ ਦੇ ਜਿਹੜੇ ਇੰਚਾਰਜ ਨੇ, ਜਿਹੜੇ ਕਿ ਮੁੱਖ ਮੰਤਰੀ ਦੇ ਉੱਪਰ ਲਾਏ ਗਏ ਨੇ, ਭਗਵੰਤ ਮਾਨ ਜੀ ਦੇ ਉੱਪਰ, ਉਹ ਨਸ਼ਿਆਂ ਦੇ ਵਿੱਚ ਲਿਪਟੇ ਹੋਏ ਨੇ, ਸਜ਼ਾ ਜੇਲ੍ਹ ਦੇ ਵਿੱਚ ਜਾ ਚੁੱਕੇ ਨੇ। ਮਨੀਸ਼ ਸਿਸੋਦੀਆ ਜੀ, ਦਿੱਲੀ ਦੇ ਲੋਕਾਂ ਨੇ ਜ਼ਮਾਨਤ ਜ਼ਬਤ ਕਰਵਾਤੀ ਉਹਨਾਂ ਦੀ, ਦਿੱਲੀ ਦੇ ਲੋਕਾਂ ਨੇ ਬੇਦਖਲ ਕਰਕੇ ਉਹਨਾਂ ਨੂੰ ਪੰਜਾਬ 'ਚ ਭੇਜਤਾ। ਕੀ ਗੱਲ ਹੈ? ਪੰਜਾਬ ਜਿਹੜੀ ਹੈ ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਹੈ। ਪੰਜਾਬ ਦੇ ਲੋਕ ਹਰਗਿਜ਼ ਇਹ ਜਿਹੜਾ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਨਗੇ ਜਿਹੜੇ ਕਿ ਇੱਥੇ ਇੰਚਾਰਜ ਲਾ ਕੇ ਭੇਜਤੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦਾ ਵਿਰੋਧ ਵੀ ਕਰਾਂਗੇ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਇੱਕ ਸੱਚੇ ਸੁੱਚੇ ਇਮਾਨਦਾਰ ਦੇਸ਼ ਭਗਤ ਲੀਡਰ ਦੀ ਜ਼ਰੂਰਤ ਹੈ, ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਨੇ। ਉਹੀ ਦੇਸ਼ ਭਗਤ ਹੈ, ਕਿਉਂਕਿ ਜਿਹੜੇ ਹਰ ਇੱਕ ਵਰਗ ਦੀ ਗੱਲ ਕਰਦੇ ਨੇ, ਹਰ ਇੱਕ ਬਾਰੇ ਸੋਚਦੇ ਨੇ, ਹਰ ਇੱਕ ਵਰਗ ਨੂੰ ਉੱਚਾ ਚੁੱਕਣ ਦਾ ਕੰਮ ਕਰਦੇ ਨੇ, ਦੇਸ਼ ਨੂੰ ਵਿਕਸਿਤ ਬਣਾਉਣ ਦੇ ਵਿੱਚ ਜਿਹੜੇ ਕਿ ਦਿਨ ਰਾਤ ਕੰਮ ਕਰ ਰਹੇ ਨੇ ਨਰਿੰਦਰ ਭਾਈ ਮੋਦੀ, ਉਹ ਨੇ ਦੇਸ਼ ਦੇ ਲੀਡਰ। ਇਹ ਨਹੀਂ ਹੈਗੇ ਜਿਹੜੇ ਮਨੀਸ਼ ਸਿਸੋਦੀਆ ਜੀ। ਕੀ ਨੇ ਇਹ? ਕੁਛ ਨਹੀਂ ਮੈਂ ਸਮਝਦਾ। ਦੂਜੀ ਗੱਲ, ਮੇਰੀ ਬੇਨਤੀ ਇਹ ਹੈ ਤੁਹਾਡੇ ਜੀ,
ਜੀ, ਮੋਦੀ ਦੀ ਗੱਲ ਕੀਤੀ ਹੈ, ਪੀਐਮ ਮੋਦੀ ਦੀ, ਉਹਨਾਂ ਨੇ ਕਿਸਾਨ ਇਹ ਵੀ ਕਹਿ ਰਹੇ, ਵਿਰੋਧੀ ਇਹ ਵੀ ਕਹਿ ਰਹੇ ਨੇ ਕਿ ਪੰਜਾਬ ਨਾਲ ਹਮੇਸ਼ਾ ਭਾਜਪਾ ਵੱਲੋਂ ਪੱਖਪਾਤ ਕੀਤਾ ਜਾ ਰਿਹਾ, ਕਿ ਪੰਜਾਬ ਦੇ ਵਿੱਚ
ਕੀ ਪੱਖਪਾਤ ਕਰਤਾ ਯਾਰ ਭਾਜਪਾ ਨੇ? ਕੀ ਪੱਖਪਾਤ ਕਰਤਾ? ਡਾਂਗਾ ਮਾਰ ਮਾਰ ਕੇ ਕਿਸਾਨਾਂ ਨੂੰ ਭਜਾਤਾ ਇਹਨਾਂ ਨੇ ਜਿਹੜੇ ਬਾਰਡਰ ਤੇ ਬੈਠੇ ਤੇ। ਨਰਿੰਦਰ ਮੋਦੀ ਜੀ ਦਾ ਇੱਕ ਸਿਪਾਹੀ ਉੱਥੇ ਆਇਆ, ਮੈਨੂੰ ਦੱਸੋ, ਸੈਂਟਰਲ ਗਵਰਨਮੈਂਟ ਦਾ ਇੱਕ ਸਿਪਾਹੀ ਉੱਥੇ ਆਇਆ? ਕਿਹੜੀ ਏਜੰਸੀ ਉੱਥੇ ਉਹਨਾਂ ਨੂੰ ਠਾਲਣ ਵਾਸਤੇ ਆਈ ਹੈ? ਇਹਨਾਂ ਨੇ ਉੱਥੇ ਯਾਰ ਭਗਾ ਭਗਾ ਉਹਨਾਂ ਦੇ ਟਰਾਲੀਆਂ ਕੀ, ਟਰੈਕਟਰ ਕੀ, ਉਹਨਾਂ ਦੇ ਚੁੱਲ੍ਹੇ ਕੀ, ਸਿਲੰਡਰ ਕੀ, ਭਗਾ ਭਗਾ ਮਾਰੇ ਖੇਤਾਂ ਦੇ ਵਿੱਚ। ਕੀ ਗੱਲ, ਇਹ ਕੋਈ ਅੱਤਵਾਦੀ ਨੇ? ਕਿਸਾਨ ਪ੍ਰੋਟੈਸਟ ਕਰ ਰਹੇ ਸੀ, ਜੇ ਕਹਿੰਦੇ ਨੇ ਵੀ ਉਹ ਮੋਦੀ ਸਰਕਾਰ ਦੇ ਖਿਲਾਫ ਕਰਦੇ ਸੀ, ਇਹਨਾਂ ਨੇ ਕਿਉਂ ਠਾਲੇ ਬਈ? ਕੀ ਲੱਗਦੇ ਨੇ ਇਹ? ਕਿਸਾਨਾਂ ਦੇ ਦੁਸ਼ਮਣ ਅਸਲੀ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਨੂੰ ਬਦਨਾਮ ਕਰਦੇ ਨੇ, ਅਸਲ ਦੁਸ਼ਮਣ ਇਹ ਨੇ ਜਿਹੜੇ ਝਾੜੂ ਪਾਰਟੀ ਦੇ ਨੇ। ਮੁੱਖ ਮੰਤਰੀ ਜਵਾਬ ਦੇਣ ਕਿ ਅਸੀਂ ਕਿਸਾਨਾਂ ਦੇ ਹਿਤੈਸ਼ੀ ਹੈ ਕਿ ਉਹਨਾਂ ਦੇ ਖਿਲਾਫ ਹੈ? ਅੱਜ ਉਹ ਕਿਸਾਨ ਵਿਚਾਰੇ ਆਪਣੀਆਂ ਐਫ ਆਰ ਆਈਆਂ ਦਰਜ ਕਰਵਾ ਰਹੇ ਨੇ ਜਿਨ੍ਹਾਂ ਦਾ ਸਮਾਨ ਚੋਰੀ ਹੋ ਗਿਆ। ਕੌਣ ਨੇ ਯਾਰ ਇਹ, ਦੱਸੋ ਮੈਨੂੰ? ਭਗਵੰਤ ਮਾਨ ਦਾ ਰੋਲ ਹੀ ਕੋਈ ਬਣਦਾ ਹੈ ਨਹੀਂ। ਜੋ ਬੈਠੇ ਸੀ ਸ਼ਾਂਤਮਈ ਬੈਠੇ ਰਹਿੰਦੇ, ਜਦੋਂ ਸਾਡੇ ਖਿਲਾਫ ਬੈਠੇ ਸੀਗੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਪੂਰੇ ਦੇਸ਼ ਨੂੰ ਪਤਾ, ਤਾਂ ਨਰਿੰਦਰ ਮੋਦੀ ਜੀ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਜਦੋਂ ਕੀਤੀ, ਉਹਨਾਂ ਦੇ ਗੱਲ ਨਹੀਂ ਸਮਝ ਆਈ, ਤਾਂ ਉਹਨਾਂ ਨੇ ਹੱਥ ਜੋੜ ਕੇ ਦੇਸ਼ ਦੇ ਕਿਸਾਨਾਂ ਤੋਂ ਮਾਫੀ ਮੰਗੀ।
ਐਡਾ ਬਾਬਰ ਵਰਗਾ ਰਾਜ ਨਹੀਂ ਕਰਿਆ ਜਿਵੇਂ ਭਗਵੰਤ ਮਾਨ ਨੇ ਕਰਿਆ। ਡਿਕਟੇਟਰਸ਼ਿਪ ਕੀਤੀ ਹੈ, ਕਿਸਾਨਾਂ ਨਾਲ ਧੱਕਾ ਕੀਤਾ। ਪਿੰਡਾਂ ਦੇ ਵਿੱਚ ਕਿਸਾਨ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਨਹੀਂ ਵੜਨ ਦੇਣਗੇ। ਇਹਨਾਂ ਦੇ ਵੱਡੇ ਵੱਡੇ ਬੋਰਡ ਲੱਗ ਜਾਣੇ ਨੇ ਵੀ ਕਿਸਾਨਾਂ ਨੂੰ ਬਿਲਕੁਲ ਇਹਨਾਂ ਦਾ ਰਸਤਾ ਬੰਦ ਹੋਊਗਾ, ਝਾੜੂ ਪਾਣਾ।
ਤੁਸੀਂ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੇ ਲੋਕਾਂ ਨੂੰ ਵੜਨ ਨਹੀਂ ਦਿੰਦੇ? ਕਿ ਤੁਸੀਂ ਕਿਵੇਂ ਕਹਿ ਰਹੇ ਹੋ?
ਇਹਦੇ ਜੋ ਡਾਂਗਾਂ ਮਾਰੀਆਂ ਨੇ, ਉਹਨਾਂ ਦੇ ਪੱਗਾਂ ਲਾਹੀਆਂ ਨੇ ਗਰੀਬਾਂ ਦੀਆਂ, ਕਿਸਾਨ ਗਰੀਬ ਕਿਸਾਨਾਂ ਦੀਆਂ, ਇਹਨਾਂ ਨੂੰ ਵੜਨ ਦੇਣਗੇ? ਕਿਸਾਨ ਅੰਨਦਾਤਾ ਪੰਜਾਬ ਦਾ ਯਾਰ। ਕਿਸਾਨਾਂ ਨੇ ਜ਼ੁਲਮ ਕੀ ਕੀਤਾ ਇਹਨਾਂ ਤੇ ਦੱਸੋ ਮੈਨੂੰ? ਇਹਨਾਂ ਦੀ ਸਰਕਾਰ ਬਣਾਤੀ। ਇੱਕ ਪਾਸੇ ਭਗਵੰਤ ਮਾਨ ਸਾਹਿਬ ਆਪਣੀ ਕੁਰਸੀ ਤੇ ਪਰੇ ਸਿੱਟ ਕੇ ਇਹਨਾਂ ਨੂੰ ਕਹਿੰਦੇ ਬਿਲਕੁਲ ਨਹੀਂ ਮੈਂ ਮੀਟਿੰਗ ਕਰਨੀ, ਜਿੱਥੇ ਜਾਣਾ ਜਾਓ। ਯਾਰ ਇੱਕ ਮੁੱਖ ਮੰਤਰੀ ਹੋ ਤੁਸੀਂ ਯਾਰ। ਸਟੇਟ ਚਲਾਉਣਾ ਤੇ ਸਟੇਜ ਚਲਾਉਣਾ ਬਹੁਤ ਫਰਕ ਆ ਉਹਦੇ 'ਚ। ਤੁਸੀਂ ਸਟੇਜਾਂ ਚਲਾਈਆਂ ਨੇ ਭਗਵੰਤ ਮਾਨ ਸਾਹਿਬ, ਤੁਸੀਂ ਸਟੇਟ ਨਹੀਂ ਚਲਾਈ। ਇੱਕ ਵਾਰ ਤੁਹਾਨੂੰ ਮੌਕਾ ਦਿੱਤਾ ਲੋਕਾਂ ਨੇ, ਪਛਤਾ ਰਹੇ ਨੇ ਲੋਕ, ਹਰ ਇੱਕ ਵਰਗ ਪਛਤਾ ਰਿਹਾ ਹੈ, ਹਰ ਇੱਕ ਵਰਗ ਨਾਲ ਧੱਕਾ ਹੋ ਰਿਹਾ ਹੈ, ਹਰ ਇੱਕ ਮੁਲਾਜ਼ਮ ਨਾਲ ਧੱਕਾ ਹੋ ਰਿਹਾ ਹੈ। ਜਿਹੜੇ ਬੱਸ ਜਿਹੜੇ ਸਾਨੂੰ ਸਾਡਾ ਸਫ਼ਰ ਕਰਾਉਂਦੇ ਨੇ ਬੱਸਾਂ ਵਾਲੇ, ਉਹ ਸਾਡੇ ਪੀਆਰਟੀਸੀ ਦੇ ਮੁਲਾਜ਼ਮ ਦੇ ਵਰਗ ਜਿਹੜੇ ਹੋਣ, ਉਹਨਾਂ ਦੀ ਤਨਖਾਹ ਨਹੀਂ ਮਿਲ ਰਹੀਆਂ।
ਤੁਸੀਂ ਧੱਕੇ ਦੀ ਗੱਲ ਕਰਦੇ ਹੋ, ਭਾਜਪਾ ਤੇ ਕਾਂਗਰਸੀ ਕਹਿ ਰਹੇ ਨੇ ਧੱਕਾ ਹੋ ਰਿਹਾ, ਪਰ ਦੂਜੇ ਪਾਸੇ ਜੇ ਗੱਲ ਕਰੀਏ ਸਿਹਤ ਸਹੂਲਤਾਂ ਦੀ ਗੱਲ ਕਰਦੇ ਆ, ਸਕੂਲ ਐਮਐਨਐਸ ਦੀ ਗੱਲ ਕਰਦੇ ਆ, ਇੰਨੀਆਂ ਸੋਹਣੇ ਸਕੂਲ ਬਣਾਤੇ ਪੰਜਾਬ ਸਰਕਾਰ ਨੇ, ਪੰਜਾਬ ਸਰਕਾਰ ਦੇ ਲੋਕ ਕਹਿ ਰਹੇ ਨੇ।
ਇਹ ਯਾਰ ਲੀਪਾ ਪੋਚੀ ਕਰਕੇ ਸਕੂਲ ਬਣਾਤੇ। ਝੂਠੀਆਂ ਗੱਲਾਂ ਨੇ ਇੱਥੇ। ਕਿਹੜਾ ਇੱਥੇ ਕੀ ਹੋਇਆ ਮੈਨੂੰ ਦੱਸੋ? ਝੂਠੀਆਂ ਗੱਲਾਂ ਨੇ। ਜਿਹੜਾ ਇਹ ਇੱਕ ਗੱਲ ਕਰਦੇ ਨੇ ਘਰ ਘਰ ਜਿਹੜਾ ਉਹ ਕੀਤਾ ਮੁਹੱਲਾ ਕਲੀਨਿਕ ਦੀ ਗੱਲ, ਇਹ ਸੈਂਟਰ ਗਵਰਨਮੈਂਟ ਦੀ ਸਕੀਮ ਹੈ, ਸੈਂਟਰ ਦਾ ਹੈ ਉਹ ਸਾਰਾ ਪ੍ਰੋਜੈਕਟ। ਕੀ ਕੀਤਾ ਇਹਨਾਂ ਨੇ, ਕੀ ਦੇਣਾ ਪੰਜਾਬ ਨੂੰ ਇਹਨਾਂ ਦੀ? ਝੂਠੀਆਂ ਗੱਲਾਂ ਨੇ, ਕਰੀ ਜਾਣ।
ਬਿਜਲੀ ਮੁਫਤ ਦਿੱਤੀ ਹੈ ਲੋਕਾਂ ਨੂੰ।
ਉਹੀ ਬਿਜਲੀ ਦੇ ਬਿੱਲ ਦੇਖੋ ਅੱਜ ਪੱਚੀ ਪੱਚੀ ਤੀਹ ਤੀਹ ਹਜ਼ਾਰ, ਮੈਂ ਪ੍ਰੂਫ ਕਰ ਦੇਣਾ, ਚਲੋ ਮੇਰੇ ਨਾਲ ਆਓ ਸਾਹਮਣੇ, ਪ੍ਰੂਫ ਕਰ ਦੇਣਾ। ਗਰੀਬਾਂ ਨੂੰ ਬਿੱਲ ਆ ਰਹੇ ਹੋ, ਗਰੀਬਾਂ ਨੂੰ ਉਹਨਾਂ ਦੇ ਕਨੈਕਸ਼ਨ ਕੱਟੇ ਜਾ ਰਹੇ ਨੇ, ਉਹਨਾਂ ਦੇ ਨਾਲ ਇੱਕ ਜ਼ਬਰਦਸਤੀ ਉਹਨਾਂ ਦੇ ਕਨੈਕਸ਼ਨ ਕੱਟ ਕੇ ਉਹਨਾਂ ਤੋਂ ਪੈਸੇ ਭਰਵਾਏ ਜਾ ਰਹੇ ਨੇ। ਕੋਈ ਟੂਮਾ ਵੇਚ ਕੇ ਆਪਣੇ ਪੈਸੇ ਭਰ ਰਿਹਾ, ਕੋਈ ਆਪਣੇ ਗਹਿਣੇ ਵੇਚ ਕੇ ਭਰ ਰਿਹਾ, ਕੋਈ ਲੋਨ ਚੱਕ ਕੇ ਭਰ ਰਿਹਾ ਪੈਸੇ। ਗੁੰਡਾ ਤੰਤਰ ਚੱਲ ਰਿਹਾ ਪੰਜਾਬ ਦੇ ਵਿੱਚ।
ਭਾਜਪਾ ਨੇ ਕੀ ਕੀਤਾ? ਆਪਾਂ ਗੱਲ ਕਰਦੇ ਹਾਂ ਭਾਜਪਾ ਦੀ ਕੀ ਦੇਣ ਆ ਪੰਜਾਬ ਨੂੰ, ਦੱਸੋ।
ਭਾਜਪਾ ਦੀ ਸਰਕਾਰ ਹੀ ਨਹੀਂ ਹੈ ਪੰਜਾਬ 'ਚ। ਜਦੋਂ ਸਾਡੀ ਸਰਕਾਰ ਆਊਗੀ ਨਾ, ਜਦੋਂ ਸਾਡੀ ਸਰਕਾਰ, ਬੜਾ ਕੁਝ ਕਰ ਰਹੇ ਹਾਂ ਅਸੀਂ, ਸੜਕਾਂ ਦੇ ਪ੍ਰੋਜੈਕਟ ਦੇ ਰਹੇ ਹਾਂ ਅਸੀਂ।
ਦੇਸ਼ ਦੇ ਪੀਐਮ ਨੇ ਉਹ ਕੁਝ ਵੀ ਕਰ ਸਕਦੇ ਨੇ, ਸੂਬੇ ਲਈ ਕੁਝ ਵੀ ਕੁਝ ਨਾ ਕੁਝ ਪੈਕੇਜ ਦਿੰਦੇ ਨੇ, ਕੀ ਦੇ ਰਹੇ ਦੱਸੋ?
ਹਰ ਇੱਕ ਪਿੰਡ ਦੇ ਵਿੱਚ ਜਿਹੜੀ ਸਕੀਮ ਚੱਲ ਰਹੀ ਹੈ ਕੇਂਦਰ ਦੀ ਚੱਲ ਰਹੀ ਹੈ, ਭਾਵੇਂ ਮਨਰੇਗਾ ਆ, ਮਨਰੇਗਾ ਦੇ ਵਿੱਚ ਦਿਹਾੜੀ ਵਧਾਉਣ ਦਾ ਕੰਮ ਨੱਬੇ ਰੁਪਏ ਤੋਂ ਦਿਹਾੜੀ ਵਧਾ ਕੇ ਅਸੀਂ ਤਿੰਨ ਸੌ ਚੁਰਾਨਵੇਂ ਰੁਪਏ ਤੱਕ, ਬਾਨਵੇਂ ਰੁਪਏ ਤੱਕ ਕਰਤੀ। ਕੌਣ ਹੈ ਇਹ ਦੱਸੋ ਮੈਨੂੰ? ਇਹ ਨਰਿੰਦਰ ਮੋਦੀ ਹੈ ਜਿਹੜੇ ਕਿ ਸੋਚ ਸਕਦੇ ਨੇ ਗਰੀਬਾਂ ਵਾਸਤੇ, ਹਰ ਇੱਕ ਵਰਗ ਵਾਸਤੇ, ਵਪਾਰੀਆਂ ਵਾਸਤੇ ਕਿੰਨੀਆਂ ਛੋਟਾਂ ਦਿੱਤੀਆਂ ਨੇ, ਟੈਕਸ ਨੂੰ ਲੈ ਕੇ, ਆਵਾਜਾਈ ਨੂੰ ਲੈ ਕੇ ਕਿੰਨੀਆਂ ਛੋਟਾਂ ਨੇ। ਮੈਂ ਸਮਝਦਾ ਅਣਗਿਣਤ ਕੰਮ ਜਿਹੜੇ ਕੀਤੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਕੀਤੇ ਨੇ, ਭਾਰਤੀ ਜਨਤਾ ਪਾਰਟੀ ਨੇ ਕੀਤੇ ਨੇ। ਇਹਨਾਂ ਨੂੰ ਪੁੱਛੋ ਵੀ ਤੁਸੀਂ ਕੀ ਕੀਤਾ ਵੀ ਦੱਸੋ ਮੈਨੂੰ, ਤੁਹਾਡਾ ਕੋਈ ਇੱਕ ਕੰਮ ਹੈ ਜਿਹੜਾ ਕਿ ਤੁਸੀਂ ਛਾਤੀ ਠੋਕ ਕੇ ਕਹਿ ਸਕੋ ਭਗਵੰਤ ਮਾਨ ਸਾਹਿਬ ਵੀ ਅਸੀਂ ਇਹ ਕੰਮ ਕੀਤਾ? ਕੋਈ ਇਹਨਾਂ ਨੇ ਕੰਮ ਨਹੀਂ ਕੀਤਾ। ਪੰਜਾਬ ਦਾ ਬੇੜਾ ਗਰਕ ਕਰਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਇਹਨਾਂ ਨੂੰ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਤੁਸੀਂ ਪੰਜਾਬ ਦਾ ਬੇੜਾ ਗਰਕ ਨਾ ਕਰੋ। ਪੰਜਾਬ ਦਾ ਬੇੜਾ ਗਰਕ ਕੀਤਾ ਤਾਂ ਝਾੜੂ ਪਾਰਟੀ ਨੇ ਕੀਤਾ, ਮੈਂ ਸਮਝਦਾ ਭਗਵੰਤ ਮਾਨ ਸਾਹਿਬ ਨੇ ਕੀਤਾ। ਭਾਵੇਂ ਉਹ ਗਰੀਬਾਂ ਦੇ ਘਰ ਢਾਉਣ ਦੀ ਗੱਲ ਕਰਕੇ ਲੈ ਲਓ, ਭਾਵੇਂ ਉਹ ਗਰੀਬਾਂ ਨੂੰ ਦਬਾਉਣ ਦੀ ਗੱਲ ਕਰਕੇ ਲੈ ਲਓ, ਜਿਵੇਂ ਧਰਨਿਆਂ ਤੇ ਜੇ ਕੋਈ ਮਾੜਾ ਮੋਟਾ ਭਗਵੰਤ ਮਾਨ ਕੋਲ ਪੱਤਰ ਲੈ ਕੇ ਜਾਂਦਾ, ਆਪਣਾ ਧਰਨਾ ਪ੍ਰਦਰਸ਼ਨ ਕਰਨਾ ਜਾਂਦਾ, ਉਹਨਾਂ ਦੇ ਡਾਂਗਾਂ ਮਾਰੀਆਂ ਜਾਂਦੀਆਂ ਨੇ, ਭਾਵੇਂ ਸਾਡੀਆਂ ਭੈਣਾਂ ਹੋਣ, ਭਾਵੇਂ ਉਹ ਵੀਰ ਹੋਣ, ਮੁਲਾਜ਼ਮ ਵਰਗ ਹੋਵੇ, ਉਹਨਾਂ ਨੂੰ ਡਾਂਗਾਂ ਨਾਲ ਭਜਾਇਆ ਜਾਂਦਾ। ਯਾਰ ਇਹ ਕੋਈ ਇਹ ਕੋਈ ਕਲਚਰ?
ਘਰ ਢਾਉਣ ਦੀ ਗੱਲ ਕੀਤੀ ਹੈ, ਘਰ ਤਾਂ ਨਸ਼ੇ ਦੇ ਸੌਦਾਗਰਾਂ ਦੇ ਢਾਏ ਜਾ ਰਹੇ ਨੇ। ਤੁਸੀਂ
ਕਿਹੜੇ ਨਸ਼ੇ ਦੇ ਸੌਦਾਗਰ, ਕਿਹੜੇ ਬੜੇ ਮਗਰਮੱਛ ਫੜੇ ਨੇ, ਦੱਸੋ ਮੈਨੂੰ? ਕੋਈ ਹੈ ਵੱਡਾ ਨਾਮ ਮੈਨੂੰ ਦੱਸੋ ਨਸ਼ੇ ਦੇ ਸੌਦਾਗਰਾਂ 'ਚ, ਜਿਹਨਾਂ ਦੇ ਪਹਿਲੇ ਪਰਚੇ ਹੋਏ ਸੀਗੇ, ਉਹ ਚੱਕ ਚੱਕ ਕੇ ਘਰ ਢਾਹ ਤੇ ਬੁਲਡੋਜ਼ਰਾਂ ਨਾਲ ਗਰੀਬਾਂ ਦੇ। ਫੜੋ ਨਸ਼ੇ ਸੌਦਾਗਰ, ਅਸੀਂ ਤੁਹਾਡੇ ਨਾਲ ਹੈ, ਬੋਲੋ ਸਾਡੀ ਕਿੱਥੇ ਜ਼ਰੂਰਤ ਹੈ, ਪਰ ਉਹ ਫੜੋ ਜਿਹੜੇ ਅਸਲ ਨੇ, ਨਸ਼ਾ ਵੇਚਦੇ ਨੇ, ਨਸ਼ਾ ਬਣਾਉਂਦੇ ਨੇ, ਜਿਹੜੇ ਕਿ ਵੱਡੇ ਕਾਰੋਬਾਰ ਨਸ਼ੇ ਦੇ ਕਰਦੇ ਨੇ, ਭਾਵੇਂ ਉਹਦੇ ਵਿੱਚ ਕੋਈ ਲੀਡਰ ਹੋਵੇ, ਭਾਵੇਂ ਕੋਈ ਹੋਰ ਹੋਵੇ। ਇਹ ਤਾਂ ਸਾਂਭੇ ਨਹੀਂ ਜਾਂਦੇ। ਗਰੀਬਾਂ ਨੂੰ ਢਾਈ ਜਾਓ, ਗਰੀਬਾਂ ਦੇ ਬਦਦੁਆਵਾਂ ਲਈ ਜਾਓ। ਉਹ ਤਾਂ ਵਿਚਾਰੇ ਪਹਿਲੇ ਸੰਤਾਪ ਭੋਗ ਰਹੇ ਨੇ ਗਰੀਬ, ਦਿਹਾੜੀ ਮਜ਼ਦੂਰੀ ਕਰਕੇ ਉਹਨਾਂ ਨੇ ਆਪਣੇ ਘਰ ਬਣਾਏ ਨੇ, ਢਾਹ ਦਿਓ ਉਹਨਾਂ ਨੂੰ ਗਰੀਬਾਂ ਨੂੰ। ਕੀ ਗਰੀਬ ਕੀ ਕਰੂਗਾ ਤੁਹਾਡਾ? ਗਰੀਬ ਨੇ ਕਿਹੜਾ ਲੱਤ ਤੋੜ ਦੇਣੀ ਆਪਣੀ? ਸੋ ਇਹ ਜ਼ੁਲਮ ਨਾ ਕਰੋ। ਬਾਬਰ ਨੇ ਜ਼ੁਲਮ ਕੀਤਾ ਸੀ, ਬੀਜ ਨਾਸ ਹੋ ਗਿਆ ਉਹਦਾ, ਤੇ ਇਹ ਕੰਮ ਨਾ ਕਰੋ, ਆਪਣਾ ਬੀਜ ਨਾਸ ਨਾ ਕਰਾਓ। ਸੋ ਭਾਰਤੀ ਜਨਤਾ ਪਾਰਟੀ ਜੇ ਕਿ ਗਲਤ ਕੰਮ ਇਹ ਕਰਨਗੇ ਝਾੜੂ ਪਾਰਟੀ ਵਾਲੇ, ਅਸੀਂ ਹਮੇਸ਼ਾ ਵਿਰੋਧ ਕਰਾਂਗੇ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ, ਇੱਕ ਮੇਰੀ ਬੇਨਤੀ ਸੁਣ ਲਓ ਭਗਵੰਤ ਮਾਨ ਸਾਹਿਬ, ਉਹੀਓ ਨਾ ਸਾਨੂੰ ਸਮਝ ਲਿਓ, ਸੈਂਟਰ ਦੇ ਵਿੱਚ ਸਾਡੀ ਸਰਕਾਰ ਬੈਠੀ ਹੈ, ਤਕੜੇ ਹੋ ਕੇ ਤੁਹਾਡਾ ਵਿਰੋਧ ਕਰਾਂਗੇ, ਤੁਹਾਡਾ ਸਾਹਮਣਾ ਕਰਾਂਗੇ। ਜੇਕਰ ਤੁਸੀਂ ਲੋਕਾਂ ਦੇ ਖਿਲਾਫ ਚੱਲੋਗੇ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਉਹ ਝਾੜੂ ਪਾਰਟੀ ਹੈ, ਡਟ ਕੇ ਖੜੀ ਹੈ ਭਾਰਤੀ ਜਨਤਾ ਪਾਰਟੀ। ਓਪੋਜੀਸ਼ਨ ਦਾ ਕੰਮ ਕਰ ਰਹੀ ਹੈ, ਓਪੋਜੀਸ਼ਨ ਦੇ ਅਸੀਂ ਕੰਮ ਕਰ ਰਹੇ ਹਾਂ। ਆਉਣ ਵਾਲੀ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਬਣੇਗੀ, ਤੁਹਾਨੂੰ ਸਾਰਾ A to Z ਹਿਸਾਬ ਦੇਵਾਂਗੇ ਤੁਹਾਡੇ ਟੀਵੀ ਚੈਨਲ ਦੇ ਮਾਧਿਅਮ ਰਾਹੀਂ। ਇਹ ਦਾਅਵਾ ਭਾਰਤੀ ਜਨਤਾ ਪਾਰਟੀ ਦੇ ਇੱਕ ਵਰਕਰ ਦਾ। ਬਹੁਤ ਧੰਨਵਾਦ।
ਸੋ ਇਹ ਸਨ ਹਲਕਾ ਬਸੀ ਪਠਾਣਾ ਤੋਂ ਇੰਚਾਰਜ ਕੁਲਦੀਪ ਸਿੰਘ ਸਿੱਧੂਪੁਰ ਅਤੇ ਭਾਜਪਾ ਪੰਜਾਬ ਦੇ ਮੁੱਖ ਬੁਲਾਰੇ। ਇਹਨਾਂ ਵੱਲੋਂ ਕਿਹਾ ਗਿਆ ਕਿ ਜਿਹੜੀ ਕਿ ਪੰਜਾਬ ਸਰਕਾਰ ਹਰ ਪੱਖੋਂ ਫੇਲ ਸਾਬਤ ਹੋਈ ਹੈ ਤੇ ਪੰਜਾਬ ਨੇ ਦਾ ਨੁਕਸਾਨ ਆਮ ਆਦਮੀ ਪਾਰਟੀ ਵੱਲੋਂ ਬਹੁਤ ਕੀਤਾ ਗਿਆ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ। ਹਾਂਜੀ।